ਦੇਸ਼ ਦੇ ਗ੍ਰਹਿ ਮੰਤਰੀ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਦਾ ਟੈਲੀਫੋਨ ਆਇਆ ਹੈ ਤੇ ਵੀ ਸਾਡਾ, ਮੈਂ ਹੁਣੀ ਸੁਖਬੀਰ ਬਾਦਲ ਦਾ ਟੈਲੀਫੋਨ ਰੱਖਿਆ ਤੇ ਤੇਰਾ ਚੱਕ ਲਿਆ, ਮਿਲਾ ਲਿਆ, ਵੀ ਸਾਡਾ ਜਿਹੜਾ ਉਹਨਾਂ ਦਾ ਅਲਾਇੰਸ ਆ ਉਹ ਖਤਮ ਹੋ ਗਿਆ, ਗੱਲ ਮੁੱਕ ਗਈ ਆ, ਤੇ ਹੁਣ ਤੂੰ ਦੱਸ ਤੁਹਾਡਾ ਕੀ ਡਿਸੀਜਨ ਆ?
ਹੂੰ ਹਾਂ ਜੀ। ਹੂੰ
ਸਾਡੀ ਜ਼ਿੰਮੇਵਾਰੀ ਆ ਹੁਣ ਵੀ ਇਹਨਾਂ ਲਈ ਰੈੱਡ ਕਾਰਪੇਟ ਵਿਛਿਆ ਹੋਵੇ ਕਿਸਾਨਾਂ ਲਈ, ਨਹੀਂ ਸਾਡਾ ਫਿਰ ਨਾ ਸਾਡਾ ਬੀਜੇਪੀ ਜਾਣ ਦਾ ਕੋਈ ਫਾਇਦਾ ਤੇ ਨਾ ਫਿਰ ਸਾਨੂੰ ਦੁਬਾਰਾ ਪੰਜਾਬ 'ਚ ਸਾਨੂੰ ਆਉਣ ਦੀ ਲੋੜ ਹੀ ਨਹੀਂ ਗੀ।
ਹੂੰ ਹੂੰ ਬਾਜਵਾ ਸਾਹਿਬ ਤੱਕ, ਪ੍ਰਤਾਪ ਬਾਜਵਾ ਦਾ ਬਿਆਨ ਆਇਆ, ਉਹ ਕਹਿੰਦੇ ਕਿ Ravneet Bittu ਚੰਗਾ ਹੋਇਆ ਭੱਜ ਗਿਆ, ਹੁਣ Ravneet Bittu ਨੂੰ ਕਹਿੰਦੇ ਕਿ ਨਿਹੰਗਾਂ ਦੇ ਬਾਟੇ ਤਰ੍ਹਾਂ ਮਾਂਜਣਾ। ਇਸ ਤਰ੍ਹਾਂ ਦੀ ਬਿਆਨਬਾਜ਼ੀ ਸ਼ੁਰੂ ਵੀ ਹੋ ਗਈ ਕਾਂਗਰਸੀਆਂ ਵੱਲੋਂ।
ਕਿ ਉਹ ਲੁਧਿਆਣੇ ਆਉਣ ਤੇ ਫਿਰ ਦੇਖਦੇ ਆ ਕਿਹੜਾ ਕਿਹਨੂੰ ਮਾਂਜਦਾ।
ਹੂੰ
ਉਹਨਾਂ ਨੂੰ ਖੁੱਲ੍ਹਾ ਚੈਲੰਜ ਆ ਮੇਰੇ ਵੱਲੋਂ।
ਤੁਹਾਡਾ ਇੱਕ ਵੀਡੀਓ ਬਹੁਤ ਵਾਇਰਲ ਹੋ ਰਿਹਾ, ਟਰੋਲ ਕੀਤਾ ਜਾ ਰਿਹਾ ਤੁਹਾਨੂੰ ਕਿ ਹਰਜੀਤ ਗਰੇਵਾਲ ਹੁਣਾਂ ਨਾਲ ਡਿਬੇਟ ਦਾ ਇੱਕ ਕੋਈ ਵੀਡੀਓ ਸੀਗਾ ਔਰ ਉਹਦੇ ਵਿੱਚ ਤੁਸੀਂ ਉਹਨਾਂ ਨੂੰ ਬੋਲ ਰਹੇ ਸੀ, ਕਹਿੰਦੇ ਕਿ ਹੁਣ ਜਿਨ੍ਹਾਂ ਨੂੰ ਪਹਿਲਾਂ ਛਿੱਤਰ ਮਾਰਨ ਦੀ ਗੱਲ ਕਰ ਰਹੇ ਸੀ ਔਰ ਹੁਣ ਉਹਨਾਂ 'ਚ ਹੀ ਜਾ ਕੇ ਬਹਿ ਗਏ Ravneet Bittu.
ਹਾਂ ਹਾਂ ਹਾਂ, ਕਿਸਾਨਾਂ ਪਿੱਛੇ ਬਿੱਲ ਵਾਪਸ ਕਰਾਉਣ ਪਿੱਛੇ ਲੜ ਰਹੇ ਸੀ ਨਾ, ਉਹ ਬਿੱਲ ਵਾਪਸ ਕਰਾਏ, ਬਿੱਲ ਵਾਪਸ ਕਰਾਏ।
ਹੂੰ ਹੂੰ ਹੂੰ
ਮਾਣ ਆ ਇਸ ਗੱਲ ਦਾ ਵੀ ਉਹ ਬਿੱਲ ਵਾਪਸ ਕਰਾਏ ਬੀਜੇਪੀ ਤੋਂ।
ਹੂੰ
ਜਦੋਂ ਲੋਕ 35 ਲੱਖ ਲੋਕ ਜਿਤਾ ਕੇ ਭੇਜਦੇ ਸੀ ਤੇ ਅਸੀਂ ਉੱਥੇ ਸਿਰਫ ਨਾਅਰੇਬਾਜ਼ੀ ਕਰਕੇ, ਹਾਏ ਹਾਏ ਕਰਕੇ ਤੇ ਕਾਲੇ ਕੱਪੜੇ ਪਾ ਕੇ ਸਪੀਕਰ ਸਾਹਿਬ ਬਾਹਰ ਕੱਢ ਦਿੰਦੇ ਸੀ। ਬਾਕੀ ਡਬਲ ਇੰਜਨ ਚੱਲਣ ਬਾਕੀ ਸਰਕਾਰਾਂ ਸਟੇਟਾਂ 'ਚ, ਸਾਡੇ ਇੱਕ ਇੰਜਣ ਆ ਜਿਹੜਾ ਉਹ ਵੀ ਚਿਮਨੀ ਧੂੰਆਂ ਮਾਰੀ ਜਾਵੇ। ਪੰਜਾਬ ਤਾਂ ਨਾ ਕਰਜ਼ਾ ਮਾਫ ਕਰ ਸਕਦਾ, ਨਾ ਕੁਛ MSP ਦੇ ਸਕਦਾ, ਉਹ ਉਹਨਾਂ ਕੋਲ ਆ। ਕਿੰਨਾ ਚਿਰ ਯਾਰ ਕਿਸਾਨਾਂ ਨੂੰ ਮੈਂ ਸਾਲ ਬੈਠਾ ਰਿਹਾ, ਬਿੱਲ ਵਾਪਸ ਕਰਾਏ ਬੀਜੇਪੀ ਤੋਂ, ਪਰ ਉਦੋਂ ਬਾਅਦ ਫੇਰ ਕਿਸਾਨਾਂ ਦੇ ਗੋਲੀਆਂ ਡੰਡੇ ਚੱਲਣ ਲੱਗ ਗਏ।
ਹੂੰ ਹੂੰ
ਵਿੱਚ ਬੈਠਾਂਗੇ।
ਕਿਸਾਨ ਤਾਂ ਹੁਣ ਵੀ ਬੈਠੇ ਆ ਰਵਨੀਤ ਜੀ, ਬਾਰਡਰ ਤੇ ਹੁਣ ਵੀ ਬੈਠੇ ਆ ਕਿਸਾਨ।
ਮੈਂ ਕਿਹਾ ਜੀ ਤੁਸੀਂ ਦੇਖਿਓ, ਜਦੋਂ ਹੁਣ ਲੋਕ ਇਹਨਾਂ ਨੂੰ ਭਰੋਸਾ ਦੇ ਕੇ ਕਿਸਾਨਾਂ ਨੂੰ, ਜਦੋਂ ਅਸੀਂ ਇੱਕ ਸਾਲ ਤੁਸੀਂ ਵੀ ਕਵਰ ਕਰਦੇ ਰਹੇ ਹੋ, ਉਹੀ ਠੰਡ 'ਚ ਉਹੀ ਮੀਂਹ 'ਚ ਬੈਠੇ ਰਹੇ ਆ, ਹੁਣ ਵਿੱਚ ਵੜ ਕੇ ਉਹਨਾਂ ਦੇ ਬੈਠਾਂਗੇ ਤੇ ਦੇਖਾਂਗੇ ਕਿਵੇਂ ਨਹੀਂ ਜਿਹੜੇ ਸਾਡੇ ਕਿਸਾਨਾਂ ਦੇ, ਸਾਡੇ ਮਜ਼ਦੂਰਾਂ ਦੇ ਹੱਕ 'ਚ ਫੈਸਲੇ ਨਹੀਂ ਹੋਣਗੇ।
ਹੂੰ ਜੀ ਜੀ। ਹੂੰ ਹੂੰ ਹੂੰ
ਕੈਂਡੀਡੇਟ ਹੋਰ ਆ ਰਹੇ ਆਉਣਗੇ ਲਿਸਟਾਂ 'ਚ, ਉਹ 'ਚ ਵੀ ਬੜੇ ਵੱਡੇ ਨਾਮਵਰ ਨੇ ਸਾਡੀਆਂ, ਚਾਹੇ ਕਿਸੇ ਵੀ ਉਹ ਆਪਣੇ ਫੀਲਡ 'ਚ ਹੋਵੇ, ਉਹ ਨਾਂ ਆਉਣਗੇ।
ਹੂੰ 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 ਰਾਹੁਲ ਗਾਂਧੀ ਹੁਣਾਂ ਨਾਲ ਜਾਂ ਹੋਰ ਪ੍ਰਿਯੰਕਾ ਗਾਂਧੀ ਹੁਣਾਂ ਨਾਲ, ਉਹਨਾਂ ਨਾਲ ਵੀ ਤੁਹਾਡੀ ਬਹੁਤ ਨੇੜਤਾ ਸੀ, ਉਹਨਾਂ ਨਾਲ ਵੀ ਗੱਲਬਾਤ ਹੋਈ ਤੁਹਾਡੀ ਕੋਈ ਆਉਣ ਤੋਂ ਪਹਿਲਾਂ ਜਾਂ ਜਾਣ ਤੋਂ ਬਾਅਦ ਕੋਈ ਫੋਨ ਆਇਆ ਉਹਨਾਂ ਦਾ? ਬੀਜੇਪੀ ਨੇ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਲਈ ਉਮੀਦਵਾਰਾਂ ਦੀ ਲਿਸਟ ਜਾਰੀ ਕਰ ਦਿੱਤੀ ਹੈ ਔਰ Ravneet Singh Bittu ਨੂੰ ਉਮੀਦਵਾਰ ਐਲਾਨਿਆ। ਲੁਧਿਆਣਾ ਤੋਂ ਸਾਡੇ ਨਾਲ ਬਿੱਟੂ ਜੀ ਫੋਨ ਲਾਈਨ ਤੇ ਨੇ। ਬਿੱਟੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ pro punjab tv ਤੇ।
ਬਹੁਤ ਬਹੁਤ ਧੰਨਵਾਦ ਵਿਕਰਮ ਜੀ ਤੁਹਾਡਾ।
ਸਭ ਤੋਂ ਪਹਿਲਾਂ ਤਾਂ ਇਹੋ ਹੀ ਜਾਣਨਾ ਚਾਹਾਂਗੇ ਕਿਵੇਂ ਲੱਗ ਰਿਹਾ ਤੁਸੀਂ ਹੁਣ ਭਾਜਪਾ ਹੀ ਹੋ ਗਏ ਹੋ ਔਰ ਬੀਜੇਪੀ ਨੇ ਟਿਕਟ ਵੀ ਅਨਾਉਂਸ ਕਰ ਦਿੱਤੀ, ਆਉਣ ਸਾਰ ਹੀ ਤੁਹਾਨੂੰ ਉਮੀਦਵਾਰ ਐਲਾਨ ਦਿੱਤਾ।
ਦੇਖੋ, ਇਹ 'ਚ ਕੋਈ ਵੀ ਸ਼ੱਕ ਨਹੀਂ, ਬਹੁਤ ਬੜੀ ਗੱਲ ਹੁੰਦੀ ਆ ਜਦੋਂ ਤੁਸੀਂ ਇੱਕ ਪਾਰਟੀ ਜਿਹਦੇ ਵਿੱਚ ਸਭ ਕੁਝ ਤੁਹਾਡਾ ਬਚਪਨ ਤੋਂ ਲੈ ਕੇ ਤੁਸੀਂ ਜਵਾਨ ਤੋਂ ਲੈ ਕੇ ਹੁਣ ਤੱਕ ਹੋ, ਪਰ ਕਈ ਵਾਰ ਇਹ ਡਿਸੀਜਨ ਆ ਜਿਹੜੇ ਮੰਨੇ ਕੋਈ ਇਸ ਗੱਲ ਨੂੰ ਨਾ ਮੰਨੇ, ਪਰ ਮੈਂ ਸੱਚ ਇਹ ਆ ਵੀ ਉਸ ਵੇਲੇ ਜਦੋਂ ਲੋਕ 35 ਲੱਖ ਲੋਕ ਜਿਤਾ ਕੇ ਭੇਜਦੇ ਸੀ ਤੇ ਅਸੀਂ ਉੱਥੇ ਸਿਰਫ ਨਾਅਰੇਬਾਜ਼ੀ ਕਰਕੇ ਹਾਏ ਹਾਏ ਕਰਕੇ ਤੇ ਕਾਲੇ ਕੱਪੜੇ ਪਾ ਕੇ ਸਪੀਕਰ ਸਾਹਿਬ ਬਾਹਰ ਕੱਢ ਦਿੰਦੇ ਸੀ, ਤੇ ਉਦੋਂ ਬੜੀ ਨਮੋਸ਼ੀ ਹੁੰਦੀ ਸੀ, ਉਦੋਂ ਬੜੀ ਨਮੋਸ਼ੀ ਹੁੰਦੀ ਸੀ ਵੀ ਯਾਰ ਆਪਣੇ ਲੋਕਾਂ ਲਈ ਪੰਜਾਬ ਕਿਉਂਕਿ ਪਹਿਲਾਂ ਹੀ ਬਹੁਤ ਬੁਰੀ ਤਰ੍ਹਾਂ ਕਰਜ਼ੇ 'ਚ ਡੁੱਬਿਆ ਹੋਇਆ ਸੂਬਾ ਏ, ਬਾਕੀ ਡਬਲ ਇੰਜਨ ਚੱਲਣ ਬਾਕੀ ਸਰਕਾਰਾਂ ਸਟੇਟਾਂ 'ਚ, ਸਾਡੇ ਇੱਕ ਇੰਜਨ ਆ ਜਿਹੜਾ ਉਹ ਵੀ ਚਿਮਨੀ ਧੂੰਆਂ ਮਾਰੀ ਜਾਵੇ।
ਹੂੰ
ਤੇ ਫਿਰ ਇਹ ਫੈਸਲਾ ਬੜਾ ਸੋਚ ਸਮਝ ਕੇ ਇੰਡਸਟਰੀ ਵਾਲਿਆਂ ਨਾਲ ਗੱਲ ਕਰਕੇ, ਉਹਨਾਂ ਦਾ ਸਾਰਾ ਕੰਮ ਆ, ਚਾਹੇ ਫਾਈਨਾਂਸ ਮਿਨਿਸਟਰੀ ਨਾਲ ਹੋਵੇ, ਚਾਹੇ ਉਹਨਾਂ ਦਾ ਆਪਣਾ ਕੋਈ ਵੀ ਇੰਡਸਟਰੀ ਮਹਿਕਮੇ ਨਾਲ ਹੋਵੇ, ਕੰਜ਼ਿਊਮਰ ਅਫੇਅਰ ਨਾਲ ਹੋਵੇ, ਕੋਈ ਵੀ ਮਿਨਿਸਟਰੀਆਂ ਨਾਲ ਹੋਵੇ, ਉਹ ਦਿੱਲੀ ਨਾਲ ਜੁੜਿਆ ਹੋਇਆ।
ਹੂੰ ਹੂੰ
ਜੇ ਕੋਈ ਬੜੇ ਇੰਟਰਨੈਸ਼ਨਲ ਏਅਰਪੋਰਟ ਲੈਣੇ ਆ, ਰੇਲਵੇ ਸਟੇਸ਼ਨ ਲੈਣੇ ਆ, ਤਾਂ ਉੱਥੇ ਜੁੜਿਆ ਹੋਇਆ।
ਹੂੰ
ਜੇ ਕਿਸਾਨਾਂ ਦੀਆਂ ਕੋਈ ਗੱਲਾਂ ਕਰਨੀਆਂ, ਕੋਈ ਪੰਜਾਬ ਤਾਂ ਨਾ ਕਰਜ਼ਾ ਮਾਫ ਕਰ ਸਕਦਾ, ਨਾ ਕੁਛ MSP ਦੇ ਸਕਦਾ, ਉਹ ਉਹਨਾਂ ਕੋਲ ਆ। ਕਿੰਨਾ ਚਿਰ ਯਾਰ ਕਿਸਾਨਾਂ ਨੂੰ ਮੈਂ ਸਾਲ ਬੈਠਾ ਰਿਹਾ, ਬਿੱਲ ਵਾਪਸ ਕਰਾਏ BJP ਤੋਂ, ਪਰ ਉਸ ਤੋਂ ਬਾਅਦ ਫੇਰ ਕਿਸਾਨਾਂ ਦੇ ਗੋਲੀਆਂ ਡੰਡੇ ਚੱਲਣ ਲੱਗ ਗਏ।
ਹੂੰ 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 ਕਿਸਾਨ ਤਾਂ ਹੁਣ ਵੀ ਬੈਠੇ ਆ ਰਵਨੀਤ ਜੀ, ਬਾਰਡਰ ਤੇ ਹੁਣ ਵੀ ਬੈਠੇ ਆ ਕਿਸਾਨ।
ਕਿੰਨਾ ਚਿਰ ਚੱਲਣ ਦੇ ਦਈਏ, ਵਿੱਚ ਬੈਠਾਂਗੇ। ਮੈਂ ਕਿਹਾ ਜੀ ਤੁਸੀਂ ਦੇਖਿਓ, ਜਦੋਂ ਹੁਣ ਲੋਕ ਇਹਨਾਂ ਨੂੰ ਭਰੋਸਾ ਦੇ ਕੇ ਕਿਸਾਨਾਂ ਨੂੰ, ਜਦੋਂ ਅਸੀਂ ਇੱਕ ਸਾਲ ਤੁਸੀਂ ਵੀ ਕਵਰ ਕਰਦੇ ਰਹੇ ਹੋ, ਉਹੀ ਠੰਡ 'ਚ ਉਹੀ ਮੀਂਹ 'ਚ ਬੈਠੇ ਰਹੇ ਆ, ਹੁਣ ਵਿੱਚ ਵੜ ਕੇ ਉਹਨਾਂ ਦੇ ਬੈਠਾਂਗੇ ਤੇ ਦੇਖਾਂਗੇ ਕਿਵੇਂ ਨਹੀਂ ਜਿਹੜੇ ਸਾਡੇ ਕਿਸਾਨਾਂ ਦੇ, ਸਾਡੇ ਮਜ਼ਦੂਰਾਂ ਦੇ ਹੱਕ 'ਚ ਫੈਸਲੇ ਨਹੀਂ ਹੋਣਗੇ।
ਹੂੰ ਜੀ ਜੀ ਹੂੰ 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 ਪਰ ਤੁਹਾਡੇ ਲਈ ਇਹ ਰਾਹ ਕਿੰਨੀ ਕੁ ਔਖੀ ਹੋਊਗੀ ਰਵਨੀਤ ਜੀ, ਕਿਉਂਕਿ ਕਾਂਗਰਸ ਦੀ ਤੁਹਾਡੀ ਲੈਗਸੀ ਰਹੀ ਹੈ, ਤੁਸੀਂ ਆਪਦੇ ਪਰਿਵਾਰ ਦੀ ਲੈਗਸੀ ਗਿਣਾਉਂਦੇ ਰਹੇ ਹੋ ਕਿ ਕਾਂਗਰਸ ਨੇ ਬਹੁਤ ਕੁਝ ਦਿੱਤਾ, ਪਰ ਹੁਣ ਜਮਾਂ ਹੀ ਦੂਸਰੇ ਤਰੀਕੇ ਦੇ ਨਾਲ ਪ੍ਰਚਾਰ ਹੋਊਗਾ।
ਤੇ ਜਦੋਂ ਨਹੀਂ ਹੋਣਗੇ,
ਹੁਣ ਜਿਹੜੀ ਪਾਰਟੀ 'ਚ ਰਹੇ ਹੋ ਇੱਕ ਦੂਸਰੇ ਤੇ ਇਲਜ਼ਾਮਬਾਜ਼ੀ ਵੀ, ਕਿਉਂਕਿ ਹੁਣ ਬਾਜਵਾ ਸਾਹਿਬ ਤੱਕ ਪ੍ਰਤਾਪ ਬਾਜਵਾ ਦਾ ਬਿਆਨ ਆਇਆ, ਉਹ ਕਹਿੰਦੇ ਕਿ ਰਵਨੀਤ ਬਿੱਟੂ ਚੰਗਾ ਹੋਇਆ ਭੱਜ ਗਿਆ, ਹੁਣ ਰਵਨੀਤ ਬਿੱਟੂ ਨੂੰ ਕਹਿੰਦੇ ਕਿ ਨਿਹੰਗਾਂ ਦੇ ਬਾਟੇ ਤਰ੍ਹਾਂ ਮਾਂਜਣਾ, ਇਸ ਤਰ੍ਹਾਂ ਦੀ ਬਿਆਨਬਾਜ਼ੀ ਸ਼ੁਰੂ ਵੀ ਹੋ ਗਈ ਕਾਂਗਰਸੀਆਂ ਵੱਲੋਂ।
ਦੇਖੋ, ਪਾਰਟੀ ਕਾਂਗਰਸ ਪਾਰਟੀ ਮੇਰਾ ਪਰਿਵਾਰ ਆ। ਤੁਹਾਨੂੰ ਇਹ ਗੱਲ ਜਾਣ ਕੇ ਮੈਂ ਸਾਰਿਆਂ ਨੂੰ ਇਹ ਗੱਲ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਵੀ ਜਦੋਂ 84 ਤੋਂ ਬਾਅਦ ਜਦੋਂ ਬਲੂ ਸਟਾਰ ਸਾਹਿਬ ਗੁਰਦੁਆਰਾ ਸਾਹਿਬ ਤੇ ਅਟੈਕ ਹੋਇਆ, ਕਾਂਗਰਸ ਪਾਰਟੀ ਨੇ ਕੀਤਾ, ਉਸ ਤੋਂ ਬਾਅਦ ਦੰਗੇ ਹੋਏ, ਸਾਰੇ ਜਗ੍ਹਾ ਸਿੱਖ ਮਾਰੇ ਗਏ, ਉਸ ਵੇਲੇ ਕਾਂਗਰਸ ਪਾਰਟੀ ਪੰਜਾਬ 'ਚ ਖਤਮ ਹੋ ਗਈ ਸੀ।
ਜੀ ਜੀ ਹੂੰ ਹੂੰ
ਤੇ ਉਹਨੂੰ ਦੁਬਾਰਾ ਪੰਜਾਬ ਨੂੰ ਕਾਂਗਰਸ ਨੂੰ ਲਿਆਉਣ ਵਾਲੇ, ਕਾਂਗਰਸ ਦਾ ਨਾਮੋ ਨਿਸ਼ਾਨ ਦੁਬਾਰਾ ਜੀਵਿਤ ਕਰਨ ਵਾਲੇ ਉਹ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਸੀ। ਤੇ ਉਹਦੇ ਵਿੱਚ ਹੀ ਉਹਨਾਂ ਨੇ ਹਰੇਕ ਲੀਡਰ ਨੂੰ, ਕਿਸੇ ਦਾ ਵੀ ਨਾਂ ਲੈ ਲਓ, ਹਰੇਕ ਨੂੰ ਉਹਨਾਂ ਨੇ ਆਪਣਾ ਬੱਚਿਆਂ ਵਾਂਗੂ ਬਣਾ ਕੇ ਤਿਆਰ ਕੀਤਾ, ਪਨੀਰੀ ਲਾਈ, ਦੁਬਾਰਾ ਸ਼ੁਰੂ ਕਾਂਗਰਸ ਬਣੀ। ਇਸ ਕਰਕੇ ਉਹ ਪਿਆਰ ਰਿਸ਼ਤਾ ਹਮੇਸ਼ਾ ਕਾਂਗਰਸ ਨਾਲ ਰਹੂ।
ਹੂੰ
ਕੋਈ ਮੈਨੂੰ ਕਾਂਗਰਸ ਨੇ ਕਦੇ ਵੀ ਨਾ ਕੋਈ ਟਿਕਟਾਂ ਦੀ ਕਮੀ ਛੱਡੀ, ਨਾ ਕਿਤੇ ਹੋਰ ਛੱਡਿਆ।
ਹੂੰ
ਪਰ ਦੂਜੇ ਪਾਸੇ ਪ੍ਰਤਾਪ ਬਾਜਵਾ ਜੀ ਨੂੰ ਮੈਂ ਤੁਹਾਡੇ ਰਾਹੀਂ welcome ਕਰਦਾ, ਉਹ ਆ ਕੇ ਲੁਧਿਆਣੇ, ਮੈਨੂੰ ਤਾਂ ਟਿਕਟ ਮਿਲ ਚੁੱਕੀ ਆ, ਕਿ ਉਹ ਲੁਧਿਆਣੇ ਆਉਣ ਤੇ ਫਿਰ ਦੇਖਦੇ ਆ ਕਿਹੜਾ ਕਿਹਨੂੰ ਮਾਂਜਦਾ।
ਹੂੰ ਹੂੰ
ਤੇ ਮੈਂ ਉਹ ਤੁਹਾਡੇ ਰਾਹੀਂ ਉਹਨਾਂ ਨੂੰ, ਕਿਉਂਕਿ ਵੱਡੇ ਨੇ, ਸਤਿਕਾਰ ਨਾਲ ਮੈਂ ਕਿਉਂਕਿ ਇੰਨੇ ਅਬਦ ਸ਼ਬਦ ਨੇ ਜਿਹੜੇ ਉਹ ਨਹੀਂ ਬੋਲ ਸਕਦਾ, ਉਮਰ ਦਾ ਉਹਨਾਂ ਦਾ ਲਿਹਾਜ਼ ਆ, ਪਰ ਉਹਨਾਂ ਨੂੰ ਜ਼ਰੂਰ ਆ ਕੇ ਜਿਹੜਾ ਇਹ ਦੇਖਣਾ ਚਾਹੀਦਾ ਵੀ ਕੌਣ ਮਾਂਜਿਆ ਜਾਂਦਾ।
ਹੂੰ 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 ਹੂੰ।
ਉਹਨਾਂ ਨੂੰ ਖੁੱਲ੍ਹਾ ਚੈਲੰਜ ਆ ਮੇਰੇ ਵੱਲੋਂ।
ਗਰਾਊਂਡ ਤੇ ਸਿਚੁਏਸ਼ਨ ਕੀ ਆ ਰਵਨੀਤ ਜੀ? ਬੀਜੇਪੀ ਦੇ ਜਿਹੜੇ ਲੁਧਿਆਣੇ ਦੇ ਲੀਡਰ ਆ, ਉਹ ਤੁਹਾਡੇ ਨਾਲ ਤੁਰ ਪੈਣਗੇ? ਕਾਂਗਰਸੀਆਂ ਦਾ ਘੇਰਾ ਆਲੇ ਦੁਆਲੇ ਹੁੰਦਾ ਸੀ ਤੁਹਾਡੇ, ਭਾਵੇਂ ਭਾਰਤ ਭੂਸ਼ਣ ਆਸ਼ੂ ਹੋਣੀ ਹੋਣ, ਡਾਵਰ ਹੋਣੀ ਹੋਣ ਜਾਂ ਬਾਕੀ ਦੇ ਲੀਡਰ, ਉਹ ਲੋਕ ਕਹਿੰਦੇ ਕਿ ਗਲਤ ਕੀਤਾ ਰਵਨੀਤ ਸਿੰਘ ਬਿੱਟੂ ਹੁਣਾਂ ਨੇ। ਤਾਂ ਕਿਵੇਂ ਤੁਹਾਡੀ ਸਟ੍ਰੈਟੇਜੀ ਕੀ ਰਹੂਗੀ, ਕਿਵੇਂ ਕਲਾ ਵਿੱਚ ਲਾਉਂਗੇ ਲੋਕਾਂ ਨੂੰ?
ਤੁਸੀਂ ਇਹ ਗੱਲ ਜਾਣਦੇ ਹੋ ਵੀ ਮੈਂ ਇੱਕ ਹੀ MP ਜਿਹਦੇ ਖਾਤਰ ਇਕੱਲਾ ਨਾਂ ਗਿਆ, ਜਿਹਦੇ ਨਾਂ ਦੇ ਨੌ ਹਲਕਾ ਇੰਚਾਰਜ ਜਿਹੜੇ ਉਹ ਹਮੇਸ਼ਾ ਮੇਰੇ ਨਾਲ, ਮੈਂ ਉਹਨਾਂ ਦੇ ਨਾਲ ਰਿਹਾ।
ਹੂੰ
ਮੇਰੇ ਤਾਂ ਕਦੇ ਮੈਂ ਕਿਸੇ ਨਾਲ ਕੋਈ ਮੇਰਾ ਵਿਗਾੜ ਹੀ ਨਹੀਂ, ਨਾ ਮੈਂ ਕਦੇ ਕਰਾਂ।
ਹੂੰ
ਉਸੇ ਤਰੀਕੇ ਨਾਲ ਬੀਜੇਪੀ ਵਾਲੇ ਨੇ।
ਹੂੰ
ਇਹ ਤਾਂ ਲੋਕਾਂ ਦੀ ਸੇਵਾ ਕਰਨੀ ਹੈ ਕਿ ਆਪਾਂ ਇੱਥੇ ਆਪਣੀ ਕੋਈ ਉਰੇ ਚਲਾਉਣ ਆਏ ਆ, ਕੋਈ ਆਪਣੀ ਗਰੁੱਪ ਚਲਾਉਣ ਵਾਲੇ ਆ, ਜਾਂ ਆਪਾਂ ਕਿਸੇ ਨੂੰ ਦੱਬਣ ਆਏ, ਜਾਂ ਆਪਾਂ ਕਿਸੇ ਨੂੰ, ਹਾਂਜੀ, ਇਹ ਤਾਂ ਜੇ ਸੇਵਾ ਕਰਨ ਆਏ ਆ ਤੇ ਸੇਵਾ 'ਚ ਕਿਹਦੇ ਨਾਲ ਕਿਸੇ ਨਾਲ ਕੋਈ ਮਤਭੇਦ ਪੈਦਾ ਹੀ ਨਹੀਂ ਹੋ ਸਕਦੇ।
ਹੂੰ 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 ਹੂੰ
ਜਦੋਂ ਤੁਸੀਂ ਨਿਮ ਕੇ ਰਹਿਣਾ, ਹੱਥ ਜੋੜ ਕੇ ਰਹਿਣਾ, ਤੇ ਇਹ ਮੈਂ ਤਾਂ ਤੁਹਾਡੇ ਰਾਹੀਂ ਸਾਰੇ ਵਰਕਰਾਂ ਨੂੰ, ਜਿੰਨੇ ਮੇਰੇ ਨੇ, ਮੈਂ ਤਾਂ ਸਾਰਿਆਂ ਨੂੰ ਜਿਹੜਾ ਇਹ ਉਹ ਤੁਸੀਂ ਦੇਖੋਗੇ ਕੁਝ ਦਿਨਾਂ ਦੇ ਬਾਅਦ, ਚਾਹੇ ਉਹ ਕਾਂਗਰਸੀ ਹੋਣ ਚਾਹੇ ਅਕਾਲੀ ਦਲ ਵਾਲੇ ਹੋਣ, ਮੇਰੇ ਤਾਂ ਹਮੇਸ਼ਾ ਹੀ ਬੀਜੇਪੀ ਵਾਲੇ ਸਭ ਅਸੀਂ ਇਕੱਠੇ ਹੋ ਕੇ ਅਸੀਂ ਇਲੈਕਸ਼ਨ ਲੜਦੇ ਹਾਂ।
ਹੂੰ ਹੂੰ ਹੂੰ
ਸਾਡੇ ਤਾਂ ਕਦੇ ਇਹੋ ਜਿਹੀ ਮਤਭੇਦ ਮੈਂ ਕਦੇ ਪੈਦਾ ਹੀ ਨਹੀਂ ਹੋਣ ਦਿੱਤੇ, ਕਦੇ ਮੈਂ ਕਦੇ
ਹੂੰ।
ਅਗੇਂਸਟ ਕਦੇ ਕੋਈ ਗੱਲ ਵੀ ਕਰਾਂ ਨਾ, ਮੇਰੀ ਇਹੋ ਜਿਹੀ ਰਾਜਨੀਤੀ ਰਹੀ ਹੈ।
ਤੁਸੀਂ ਲਗਾਤਾਰ ਜਿਸ ਤਰੀਕੇ ਦੀ ਪੋਲਿਟਿਕਸ ਕਰਦੇ ਰਹੇ ਹੋ, ਤੁਹਾਨੂੰ ਲੱਗਦਾ ਕਿ ਉਸ ਹਿਸਾਬ ਦੇ ਨਾਲ ਲੁਧਿਆਣੇ ਦੇ ਲੋਕਾਂ ਦਾ ਸਪੋਰਟ ਮਿਲੂਗਾ? ਹਿੰਦੂ ਵੋਟ ਵੀ ਜ਼ਿਆਦਾ ਹੈਗਾ, ਉਹ ਰਵਨੀਤ ਬਿੱਟੂ ਹੁਣਾਂ ਦੇ ਹੱਕ ਦੇ ਵਿੱਚ ਭੁਗਤੂਗਾ? ਬੀਜੇਪੀ ਨੇ ਸਭ ਤੋਂ ਪਹਿਲਾਂ ਪੱਤੇ ਖੋਲ੍ਹੇ ਲੁਧਿਆਣਾ ਤੋਂ, ਬਾਕੀ ਟਿਕਟਾਂ ਜੇ ਵੇਟ ਐਂਡ ਵਾਚ the situation ਦੇ ਵਿੱਚ ਹੈ।
ਦੇਖੋ ਜੀ, ਮੈਂ ਤੁਹਾਨੂੰ ਕਹਿ ਸਕਦਾ ਵੀ ਜਿੰਨਾ ਲੋਕਾਂ ਨੇ ਪਿਛਲੀ ਵਾਰ ਪਿਆਰ ਦਿੱਤਾ ਸੀ, ਉਦੋਂ ਦੁੱਗਣੀਆਂ ਵੋਟਾਂ ਨਾਲ ਜਿਹੜਾ ਉਹ ਲੋਕ ਮੇਰੇ ਲੁਧਿਆਣੇ ਵਾਲੇ ਮੈਨੂੰ ਜਿਤਾ ਕੇ ਭੇਜਣਗੇ, ਕਿਉਂਕਿ ਮੈਂ ਇਹ ਫੈਸਲਾ ਜਿਹੜਾ ਬੜਾ ਸੋਚ ਸਮਝ ਕੇ ਆਪਣੇ ਇੰਡਸਟਰੀ ਵਾਲਿਆਂ ਲਈ, ਜਿਨ੍ਹਾਂ ਦਾ ਬਹੁਤ ਕੰਮ ਨੇ, ਜਿਨ੍ਹਾਂ ਦੇ ਹਰ ਰੋਜ਼ ਛੋਟੇ ਤੋਂ ਛੋਟਾ ਕੰਮ ਉਹਨਾਂ ਦਾ ਸੈਂਟਰ ਦੀ ਗੌਰਮੈਂਟ ਨਾਲ ਆ, ਸੈਂਟਰ ਦੀ ਗੌਰਮੈਂਟ ਕੰਧ ਤੇ ਲਿਖਿਆ 10 ਸਾਲ ਹੋ ਗਏ ਉਹਨਾਂ ਦਾ, ਜਿਹੜਾ ਬੀਜੇਪੀ ਦੀ ਸਰਕਾਰ ਬਣ ਰਹੀ ਹੈ ਉਹ 'ਚ ਪੰਜਾਬ ਕਿਉਂ ਪਿੱਛੇ ਰਹੇ?
ਹੂੰ ਹੂੰ ਹੂੰ
ਮੈਂ ਤਾਂ ਵਾਰ ਵਾਰ ਤੁਹਾਨੂੰ ਕਿਹਾ ਵੀ ਕਿਉਂ ਸਾਡੇ ਕਿਸਾਨ ਨੇ ਜਿਹੜੇ ਉੱਥੋਂ ਅਸੀਂ ਡੰਡੇ ਤੇ ਅਸੀਂ ਬੈਰੀਗੇਟ ਲਵਾਈਏ।
ਹੂੰ
ਇਹ ਬੈਰੀਗੇਟ ਸਾਡੀ ਜ਼ਿੰਮੇਵਾਰੀ ਆ ਹੁਣ ਵੀ ਇਹਨਾਂ ਲਈ ਰੈੱਡ ਕਾਰਪੇਟ ਵਿਛਿਆ ਹੋਵੇ ਕਿਸਾਨਾਂ ਲਈ।
ਹੂੰ ਹੂੰ
ਨਹੀਂ ਸਾਡਾ ਫਿਰ ਨਾ ਸਾਡਾ ਬੀਜੇਪੀ ਜਾਣ ਦਾ ਕੋਈ ਫਾਇਦਾ ਤੇ ਨਾ ਫਿਰ ਸਾਨੂੰ ਦੁਬਾਰਾ ਪੰਜਾਬ 'ਚ ਸਾਨੂੰ ਆਉਣ ਦੀ ਲੋੜ ਹੀ ਨਹੀਂ ਗੀ ਜੇ ਅਸੀਂ ਇਹ ਕਿਸਾਨਾਂ ਮਜ਼ਦੂਰਾਂ ਲਈ, ਫੈਕਟਰੀ ਵਾਲੇ, ਇੰਡਸਟਰੀਆਂ ਲਈ ਕੁਛ ਨਾ ਕਰ ਸਕੇ।
ਹੂੰ। ਤਾਂ ਕੀ ਤੁਸੀਂ ਉਹਨਾਂ ਕਿਸਾਨਾਂ 'ਚ ਵੀ ਜਾਓਗੇ, ਉਹਨਾਂ ਨਾਲ ਗੱਲਬਾਤ ਵੀ ਕਰੋਗੇ ਕਿ ਭਾਈ ਅਸੀਂ ਤੁਹਾਡੇ ਮਸਲੇ ਹੱਲ ਕਰਾਵਾਂਗੇ, ਉਹਨਾਂ ਨੂੰ ਕਨਵਿੰਸ ਕਰਨ ਦੀ ਕੋਸ਼ਿਸ਼ ਕਰੋਗੇ, ਜਾਂ ਗੱਲ ਹੋਈ ਤੁਹਾਡੀ ਕਿਸਾਨ ਲੀਡਰਾਂ ਦੇ ਨਾਲ?
ਨਹੀਂ, ਮੈਂ ਤਾਂ ਦੇਖੋ ਉਹਨਾਂ ਦੇ ਵਿੱਚੋਂ ਆ। ਮੈਂ ਤਾਂ ਇੱਕ ਸਾਲ, ਤੁਹਾਨੂੰ ਯਾਦ ਆ ਵੀ ਇੱਕ ਸਾਲ ਉਹਨਾਂ ਨਾਲ ਉਸੇ ਤਰੀਕੇ ਨਾਲ ਅਸੀਂ ਪਏ ਰਹੇ, ਇੱਕ ਸਾਲ ਜਿੰਨਾ ਚਿਰ ਬਿੱਲ ਵਾਪਸ ਨਹੀਂ ਹੋਏ।
ਹੂੰ ਹੂੰ ਹੂੰ।
ਤੇ ਉਹੀ ਉਹ ਬੀਜੇਪੀ ਸਰਕਾਰ ਸੀ।
ਸੰਸਦ ਦੇ ਬਾਹਰ ਵੀ ਤੁਸੀਂ ਲਗਾਤਾਰ ਰਾਤ ਨੂੰ ਧਰਨੇ ਤੇ ਬੈਠੇ ਰਹੇ ਹੋ, ਯਾਦ ਹੈ ਸਾਨੂੰ।
ਧਰਨੇ ਉਸ ਤੋਂ ਬਾਅਦ ਅਸੀਂ ਗਏ, ਕੋਈ ਸ਼ਰਾਰਤੀ ਅਨਸਰਾਂ ਨੇ, ਤੁਹਾਨੂੰ ਇਹ ਵੀ ਪਤਾ ਵੀ ਕਿੱਡੀ ਬੜਾ ਮੈਂ ਮਰਨੋਂ ਬਚਿਆ।
ਹੂੰ
ਮੈਂ ਤਾਂ ਉਸ ਤੋਂ ਬਾਅਦ ਵੀ ਕਿਸੇ ਦੇ ਖਿਲਾਫ ਕੋਈ FIR, ਕੋਈ ਪਰਚਾ ਦਰਜ, ਸਾਰੀਆਂ ਵੀਡੀਓ ਤੁਹਾਡੇ ਚੈਨਲਾਂ ਤੇ ਚੱਲੀਆਂ, ਕਿਉਂਕਿ ਉਹ ਆਪਣੇ ਆ।
ਬਿਲਕੁਲ। ਹੂੰ
ਤੇ ਮੈਂ ਤਾਂ ਉਹਨਾਂ ਨੂੰ ਇਹ ਗੱਲ ਹਿੱਕ ਠੋਕ ਕੇ ਕਹੂੰਗਾ ਭਾਈ ਹਾਂ, ਹੁਣ ਜਦੋਂ ਅਸੀਂ ਇਹ ਫੈਸਲੇ ਕਰ ਲਏ ਨੇ ਤੇ ਫਿਰ ਉਦੋਂ ਬਾਅਦ ਜਦੋਂ ਜਾ ਕੇ ਪਰਮਾਤਮਾ ਦੀ ਮਿਹਰ ਨਾਲ ਜਦੋਂ ਜਿਤਾ ਕੇ ਭੇਜੋਗੇ ਤੇ ਫਿਰ ਬੀਜੇਪੀ, ਕਿਉਂਕਿ ਇਹ ਬ੍ਰਿਜ ਨਹੀਂ ਕਿ ਇੱਕ ਪਤਾ ਕਿ ਗੈਪ ਆ ਜਿਹੜਾ ਕਿ ਜਦੋਂ ਉਹਨਾਂ ਨਾਲ ਗੱਲ ਕਰੀਦੀ ਆ, ਉਹ ਕਹਿੰਦੇ ਜੀ ਪੰਜਾਬ ਤਾਂ ਸਾਡਾ ਦੇਸ਼ ਦਾ ਰਾਖਾ ਹੈ, ਦੇਸ਼ ਦਾ ਅਨਾਜ ਭੰਡਾਰ, ਫਿਰ ਇਹ ਫਰਕ ਕਿੱਥੇ ਆ?
ਹੂੰ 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 ਹੂੰ
ਇਸੇ ਤਰੀਕੇ ਨਾਲ ਚਾਹੇ ਸ਼੍ਰੀ ਅੰਮ੍ਰਿਤਸਰ ਸਾਹਿਬ ਉਹਨਾਂ ਨੇ ਕੈਂਡੀਡੇਟ ਭੇਜੇ ਆ, ਚਾਹੇ ਹੋਰ ਕੈਂਡੀਡੇਟ ਭੇਜੇ, ਜਿਹੜੇ ਪੰਜਾਬ ਨੂੰ ਲੈ ਕੇ
ਹੂੰ ਹੂੰ ਹੂੰ
ਉੱਥੇ ਪੰਜਾਬ ਨੂੰ ਦੁਬਾਰਾ ਪਹੁੰਚਾਉਣਗੇ। ਇਹ ਮੈਂ ਤੁਹਾਨੂੰ ਵਿਸ਼ਵਾਸ ਦਿੰਦਾ, ਜਿਹੜੇ ਅੱਗੇ ਕੈਂਡੀਡੇਟ ਹੋਰ ਆ ਰਹੇ ਆਉਣਗੇ ਲਿਸਟਾਂ 'ਚ, ਉਹ 'ਚ ਵੀ ਬੜੇ ਵੱਡੇ ਨਾਮਵਰ ਨੇ ਸਾਡੀਆਂ, ਚਾਹੇ ਕਿਸੇ ਵੀ ਉਹ ਆਪਣੇ ਫੀਲਡ 'ਚ ਹੋਵੇ, ਉਹ ਨਾਂ ਆਉਣਗੇ।
ਹੂੰ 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 ਹੂੰ
ਤੇ ਜਿਹੜਾ ਪੰਜਾਬ ਦਾ ਤੁਸੀਂ ਇੱਕਦਮ ਦੇਖੋਗੇ, ਜਿਹੜੀ ਤੀਜੀ ਸਰਕਾਰ ਮੋਦੀ ਸਾਹਿਬ ਦੀ ਹੋਊਗੀ, ਜਿਹਦੇ 'ਚ ਵਿਕਸਿਤ ਭਾਰਤ ਦੀ ਗੱਲ ਕੀਤੀ ਜਾਂਦੀ ਹੈ, ਉਹ 'ਚ ਪੰਜਾਬ ਨਹੀਂ ਪਿੱਛੇ ਰਹਿ ਸਕਦਾ।
ਹੂੰ
ਕਿੰਨਾ ਚਿਰ ਪਿੱਛੇ ਰਹੀ ਜਾਵਾਂਗੇ ਅਸੀਂ?
ਹੂੰ ਹੂੰ
ਦੁਨੀਆ ਕਿਤੇ ਦੀ ਕਿਤੇ ਪਹੁੰਚ ਗਈ ਤੇ ਅਸੀਂ ਹਜੇ ਕਰਜ਼ੇ 'ਚ ਡੁੱਬੇ ਹੋਏ ਹਾਂ।
ਹੂੰ। ਤਾਂ ਰਵਨੀਤ ਜੀ,
ਇਹ ਸਾਰੀਆਂ ਗੱਲਾਂ ਸੋਚ ਕੇ ਹੀ ਫੈਸਲਾ ਕੀਤਾ।
ਰਾਹੁਲ ਗਾਂਧੀ ਹੁਣਾਂ ਨਾਲ ਵੀ ਗੱਲਬਾਤ ਹੋਈ? ਜਿਵੇਂ ਤੁਸੀਂ ਦੱਸਿਆ ਕਿ ਇੰਡਸਟਰੀਲਿਸਟ ਨਾਲ ਜਾਂ ਲੁਧਿਆਣੇ ਦੇ ਜਿਹੜੇ ਪ੍ਰੋਮੀਨੈਂਟ ਫੇਸਿਸ ਆ ਉਹਨਾਂ ਨਾਲ ਤੁਸੀਂ ਮੀਟਿੰਗ ਕੀਤੀ, ਫਿਰ ਡਿਸੀਜਨ ਲਿਆ। ਕੀ ਤੁਹਾਡੀ ਰਾਹੁਲ ਗਾਂਧੀ ਹੁਣਾਂ ਨਾਲ ਜਾਂ ਹੋਰ ਪ੍ਰਿਯੰਕਾ ਗਾਂਧੀ ਹੁਣਾਂ ਨਾਲ, ਉਹਨਾਂ ਨਾਲ ਵੀ ਤੁਹਾਡੀ ਬਹੁਤ ਨੇੜਤਾ ਸੀ, ਉਹਨਾਂ ਨਾਲ ਵੀ ਗੱਲਬਾਤ ਹੋਈ ਤੁਹਾਡੀ ਕੋਈ? ਆਉਣ ਤੋਂ ਪਹਿਲਾਂ ਜਾਂ ਜਾਣ ਤੋਂ ਬਾਅਦ ਕੋਈ ਫੋਨ ਆਇਆ ਉਹਨਾਂ ਦਾ?
ਨਹੀਂ, ਉਹਨਾਂ ਨਾਲ ਨਹੀਂ, ਮੈਂ ਐਵੇਂ ਝੂਠ ਬੋਲਾਂ ਨਾ। ਪਹਿਲਾਂ ਗੱਲ ਹੋਈ ਹੈ ਕਈ,
ਹੂੰ
ਜਦੋਂ ਲੁਧਿਆਣੇ ਯਾਤਰਾ 'ਚ ਆਏ ਸੀ ਉਦੋਂ ਹੀ ਇੱਕ ਵਾਰ ਜਿਹੜਾ ਉਹਨਾਂ ਨੂੰ ਉਹ ਯਾਤਰਾ 'ਚ ਹੀ ਮਿਲੇ ਆ, ਤੇ ਇੱਕ ਵਾਰ ਜੰਮੂ ਕਸ਼ਮੀਰ ਮੇਰੀ ਡਿਊਟੀ ਸੀ, ਖਤਮ ਹੋਈ ਆ, ਉੱਥੇ ਮਿਲੇ ਆ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੂੰ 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 ਹੂੰ।
ਤੇ ਇਦੋਂ ਵੱਧ ਨਹੀਂ ਉਹਨਾਂ ਨਾਲ ਕੋਈ ਗੱਲ।
ਕਾਂਗਰਸੀ ਕਹਿੰਦੇ ਬਹੁਤ ਸਰਪ੍ਰਾਈਜ਼ ਹੀ ਦਿੱਤਾ Ravneet Bittu ਹੁਣਾਂ ਨੇ, ਕਹਿੰਦੇ ਦੱਸਿਆ ਹੀ ਨਹੀਂ ਕਿਸੇ ਨੂੰ, ਕਹਿੰਦੇ ਕੋਈ ਗੱਲਬਾਤ ਤਾਂ ਕਰ ਜਾਂਦੇ ਜਾਂਦੇ ਜਾਂਦੇ।
ਨਹੀਂ, ਉਹ ਫੈਸਲੇ ਹੀ ਜਿਹੜੇ ਹੁੰਦੇ ਆ ਨਾ ਜੀ, ਉਹ ਕਿਉਂਕਿ ਪਹਿਲਾਂ ਅਕਾਲੀ ਦਲ ਬੀਜੇਪੀ ਨਾਲ ਜਿਹੜਾ ਸਮਝੌਤਾ ਸੀ, ਹਮੇਸ਼ਾ ਉਹਨਾਂ ਦੀ ਗੱਲ ਚੱਲ ਰਹੀ ਸੀ ਤੇ ਉਹਦੇ ਵਿੱਚ ਬਹੁਤ ਗੱਲਾਂ ਸੀ ਜਿਹੜਾ ਕਿ ਮੇਰਾ ਅਕਾਲੀ ਦਲ ਬੀਜੇਪੀ ਅਲਾਇੰਸ 'ਚ ਕੋਈ ਜਾਣ ਦਾ ਬਣਦਾ ਹੀ ਨਹੀਂ ਸੀ ਤੇ ਨਾ ਹੀ ਮੈਂ ਜਾਣਾ ਸੀ।
ਹੂੰ ਹਾਂ ਹੂੰ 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 ਹੂੰ। ਅੱਛਾ, ਅਲਾਇੰਸ ਨਹੀਂ ਹੋਇਆ ਇਸ ਕਰਕੇ ਫਿਰ ਡਿਸੀਜਨ ਲਿਆ ਤੁਸੀਂ ਇਹ?
ਤੇ ਮੈਨੂੰ ਨਹੀਂ, ਫਿਰ ਮੈਨੂੰ ਜਿਹੜਾ ਇਹ ਉਹ 27 ਤਰੀਕ ਨੂੰ ਹੋਲੀ ਤੋਂ ਅਗਲੇ ਦਿਨ ਮੈਨੂੰ ਸਵੇਰੇ 9:30 ਵਜੇ ਦੇਸ਼ ਦੇ ਗ੍ਰਹਿ ਮੰਤਰੀ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਦਾ ਟੈਲੀਫੋਨ ਆਇਆ ਹੈ ਕਿ ਵੀ ਸਾਡਾ, ਮੈਂ ਹੁਣੀ ਸੁਖਬੀਰ ਬਾਦਲ ਦਾ ਟੈਲੀਫੋਨ ਰੱਖਿਆ ਤੇ ਤੇਰਾ ਚੱਕ ਲਿਆ, ਮਿਲਾ ਲਿਆ, ਵੀ ਸਾਡਾ ਜਿਹੜਾ ਉਹਨਾਂ ਦਾ ਅਲਾਇੰਸ ਆ ਉਹ ਖਤਮ ਹੋ ਗਿਆ, ਗੱਲ ਮੁੱਕ ਗਈ ਆ, ਤੇ ਹੁਣ ਤੂੰ ਦੱਸ ਤੁਹਾਡਾ ਕੀ ਡਿਸੀਜਨ ਆ?
ਹੂੰ ਹੂੰ ਹਾਂ ਜੀ। ਹੂੰ ਓਕੇ।
ਮੈਂ ਕਿਹਾ ਜੀ ਬਿਲਕੁਲ, ਹੁਣ ਜੇ ਬੀਜੇਪੀ ਅੱਗੇ ਤਾਂ ਬੀ ਟੀਮ ਚ ਬਣ ਕੇ ਚੱਲਦੀ ਸੀ, ਅਕਾਲੀ ਦਲ ਜੋ ਕਰਦਾ ਸੀ ਕਰਾਉਂਦਾ ਸੀ ਉਹੀ ਹੁੰਦਾ ਸੀ, ਉਹਦੇ ਚ ਕੋਈ ਗੱਲ ਹੀ ਨਹੀਂ ਸੀ।
ਹੂੰ ਹੂੰ
ਤੇ ਹੁਣ ਜਦੋਂ ਤੁਸੀਂ ਇਕੱਲੇ ਹੋ ਕੇ ਏ ਟੀਮ ਬਣ ਕੇ ਆਪਣਾ ਜੋ ਵੀ ਚਾਹਾਂਗੇ ਉਹ ਕਰਾ ਸਕਾਂਗੇ ਪੰਜਾਬ ਲਈ, ਤੇ ਹੁਣ ਬਿਲਕੁਲ ਅਸੀਂ ਰਾਜੀ ਹਾਂ।
ਹੂੰ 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 ਹੂੰ
ਕਿਉਂਕਿ ਜਦੋਂ ਉੱਥੇ ਤਾਂ ਬਾਦਲ ਫੈਮਿਲੀ ਆ ਜਿਹੜੀ, ਉਹ ਅਕਾਲੀ ਦਲ ਆ, ਉਹੀ ਉਹਨਾਂ ਦੀ ਗੱਲ ਆ ਜਿਹੜੀ ਸੁਣੀ ਜਾਂਦੀ ਸੀ, ਚੱਲਦੀ ਸੀ, ਜਿਹਦੇ ਕਰਕੇ ਇੰਨਾ ਕੰਮ ਖਰਾਬ ਹੋਇਆ, ਚਾਹੇ ਕਿਸਾਨ ਨਾਰਾਜ਼ ਹੋਏ, ਚਾਹੇ ਮਜ਼ਦੂਰ ਨਾਰਾਜ਼ ਹੋਏ, ਚਾਹੇ ਬੇਅਦਬੀ ਆ ਹੋਈਆਂ, ਸਿੱਖੀ ਸਾਡੀ ਨਾਰਾਜ਼ ਹੋ ਗਈ।
ਹੂੰ ਹੂੰ ਹੂੰ
ਉਹ ਇਸ ਕਰਕੇ ਉੱਥੇ ਉਹਨਾਂ ਦੇ ਨਾਲ ਹੀ ਪੰਜਾਬ 'ਚ ਕੰਮ ਕਰਦੇ ਸੀ। ਕੋਈ ਹੁਣ ਉਹ ਪਿਛਲੀਆਂ ਗੱਲਾਂ ਨਹੀਂ, ਪਰ ਹੁਣ ਸਾਨੂੰ ਮੌਕਾ ਦਿੱਤਾ ਏ ਬੀਜੇਪੀ ਨੇ, ਅੱਗੇ ਲੱਗ ਕੇ ਤੇ ਡਟ ਕੇ ਹੁਣ ਸਾਰੀਆਂ ਚੀਜ਼ਾਂ ਨੂੰ ਠੀਕ ਕਰਾਂਗੇ।
ਹੂੰ ਹੂੰ ਜੀ ਹੂੰ। ਰਵਨੀਤ ਜੀ, ਇੱਕ ਛੋਟਾ ਜਿਹਾ ਮੇਰਾ ਸਵਾਲ ਆ, ਤੁਹਾਡਾ ਇੱਕ ਵੀਡੀਓ ਬਹੁਤ ਵਾਇਰਲ ਹੋ ਰਿਹਾ, ਟਰੋਲ ਕੀਤਾ ਜਾ ਰਿਹਾ ਤੁਹਾਨੂੰ ਕਿ ਹਰਜੀਤ ਗਰੇਵਾਲ ਹੋਣਾ ਨਾਲ ਡਿਬੇਟ ਦਾ ਇੱਕ ਕੋਈ ਵੀਡੀਓ ਸੀਗਾ ਔਰ ਉਹਦੇ ਵਿੱਚ ਤੁਸੀਂ ਉਹਨਾਂ ਨੂੰ ਬੋਲ ਰਹੇ ਸੀ, ਕਹਿੰਦੇ ਕਿ ਹੁਣ ਜਿਨ੍ਹਾਂ ਨੂੰ ਪਹਿਲਾਂ ਛਿੱਤਰ ਮਾਰਨ ਦੀ ਗੱਲ ਕਰ ਰਹੇ ਸੀ ਔਰ ਹੁਣ ਉਹਨਾਂ 'ਚ ਹੀ ਜਾ ਕੇ ਬਹਿ ਗਏ Ravneet Bittu.
ਹਾਂ ਹਾਂ ਹਾਂ,
ਇਹ ਵੀਡੀਓ ਬਹੁਤ ਵਾਇਰਲ ਹੋ ਰਿਹਾ, ਸ਼ਾਇਦ ਤੁਹਾਡੇ ਤੱਕ ਪਹੁੰਚਿਆ ਹੋਵੇ ਤਾਂ।
ਅਸੀਂ ਤਾਂ ਨਹੀਂ, ਉਹ ਪਹੁੰਚਿਆ ਵੀਡੀਓ ਨਾ ਹੋਵੇ, ਪਰ ਮੈਨੂੰ ਗੱਲ ਤਾਂ ਯਾਦ ਆ ਨਾ।
ਜੀ ਜੀ।
ਅਸੀਂ ਤਾਂ ਕਿਸਾਨਾਂ ਪਿੱਛੇ ਬਿੱਲ ਵਾਪਸ ਕਰਾਉਣ ਪਿੱਛੇ ਲੜ ਰਹੇ ਸੀ ਨਾ, ਉਹ ਬਿੱਲ ਵਾਪਸ ਕਰਾਏ, ਬਿੱਲ ਵਾਪਸ ਕਰਾਏ।
ਹੂੰ ਹੂੰ ਹੂੰ
ਮਾਣ ਆ ਇਸ ਗੱਲ ਦਾ ਵੀ ਉਹ ਬਿੱਲ ਵਾਪਸ ਕਰਾਏ ਬੀਜੇਪੀ ਤੋਂ।
ਹੂੰ
ਤੇ ਗਰੇਵਾਲ ਸਾਹਿਬ ਨੇ ਜਿਹੜੇ, ਉਹ ਤਾਂ ਸਤਿਕਾਰਯੋਗ ਨੇ, ਉਹਨਾਂ ਨਾਲ ਸਭ ਕੋਈ ਪਰਸਨਲ ਕਿਸ ਗੱਲ ਤੇ ਬਹਿਸ ਹੋ ਸਕਦੀ ਹੈ ਜੀ? ਉਹ ਜਿਵੇਂ ਤੁਹਾਡੇ ਚੈਨਲਾਂ ਤੇ ਅਸੀਂ ਡਿਬੇਟ ਕਰਦੇ ਹਾਂ,
ਜੀ।
ਉਹ ਉਸ ਕਰਕੇ ਕਿਸਾਨਾਂ ਦਾ ਦੁੱਖ ਸਾਲ ਹੋ ਗਿਆ ਸੀ, ਬੈਠੇ ਸੀ ਫੁੱਟਪਾਥਾਂ ਤੇ, ਹਾਂਜੀ।
ਹੂੰ ਹੂੰ ਬਿਲਕੁਲ।
ਤੇ ਉਹ ਤਿੰਨੋਂ ਬਿੱਲ ਵਾਪਸ ਕਰਾਏ ਹੁਣ ਜਦੋਜਹਿਦ 'ਚ।
ਹੂੰ। ਤਾਂ ਹੁਣ ਜਦੋਂ ਤੁਸੀਂ ਜਾਣਾ, ਮੇਰਾ ਇੱਕ ਛੋਟਾ ਜਿਹਾ ਹੋਰ ਸਵਾਲ ਆ, ਜਾਣਾ ਤੁਸੀਂ ਕੀ ਗੱਲਬਾਤ ਕਰਕੇ ਆਏ ਹੋ ਜਿਸ ਤਰੀਕੇ ਨਾਲ ਕਿ ਭਾਈ ਆਹ ਮਸਲੇ ਨੇ, ਜਾਂ ਲੋਕਾਂ 'ਚ ਜਾਓਗੇ, ਜਿਵੇਂ ਤੁਸੀਂ ਇੰਡਸਟਰੀਲਿਸਟ ਦਾ ਮਸਲਾ ਦੱਸਿਆ, ਔਰ ਹੋਰ ਕਿਹੜੇ-ਕਿਹੜੇ ਮਸਲੇ ਤੁਸੀਂ ਪੰਜਾਬ ਦੇ?
ਮੈਂ ਕਿਹਾ ਸਾਰੀਆਂ ਗੱਲਾਂ ਤੁਹਾਨੂੰ ਦੱਸਾਂਗੇ, ਸਾਰੀਆਂ ਗੱਲਾਂ ਤੁਹਾਨੂੰ ਦੱਸਾਂਗੇ ਆਉਣ ਵਾਲੇ ਦਿਨ। ਅੱਜ ਅਜੇ ਅਨਾਉਂਸ ਹੋਈ ਆ ਟਿਕਟ ਤੇ
ਹੂੰ ਠੀਕ ਹੈ, ਠੀਕ ਹੈ ਰਵਨੀਤ ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਦੇ ਲਈ। ਤਾਂ Ravneet Singh Bittu ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਸੀ ਔਰ ਉਹਨਾਂ ਨੇ ਕਿਹਾ ਕਿ ਇੱਕ ਇੰਟਰਸਟਿੰਗ ਗੱਲ ਰਵਨੀਤ ਬਿੱਟੂ ਹੁਣਾਂ ਨੇ ਹੋਰ ਦੱਸੀ ਹੈ ਕਿ ਸੁਖਬੀਰ ਬਾਦਲ ਹੁਣਾਂ ਨਾਲ ਜਦੋਂ ਅਲਾਇੰਸ ਦੀ ਗੱਲ ਮੁੱਕ ਗਈ, ਕਹਿੰਦੇ ਅਮਿਤ ਸ਼ਾਹ ਹੁਣਾਂ ਨੇ ਮੈਨੂੰ ਖੁਦ ਫੋਨ ਕਰਕੇ ਇਹ ਗੱਲ ਦੱਸੀ ਕਿ ਸੁਖਬੀਰ ਬਾਦਲ ਹੁਣਾਂ ਦਾ ਹੁਣੇ ਮੈਂ ਫੋਨ ਕੱਟਿਆ, ਉਹਨਾਂ ਨਾਲ ਗੱਲ ਹੋਈ ਆ ਕਿ ਭਾਈ ਗੱਲਬਾਤ ਨਹੀਂ ਸਿਰੇ ਚੜ੍ਹਨੀ, ਗੱਠਜੋੜ ਨਹੀਂ ਹੋ ਰਿਹਾ, ਤਾਂ ਹੁਣ ਤੁਸੀਂ ਦੱਸੋ ਕੀ ਮਨ ਆ ਤੁਹਾਡਾ। ਤਾਂ ਫਿਰ ਕਹਿੰਦੇ ਕਿ ਮੈਂ ਉਹਨਾਂ ਨੂੰ ਹਾਂ ਕਰ ਦਿੱਤੀ ਔਰ ਉੱਥੇ ਨਾਲ ਹੀ ਪ੍ਰਤਾਪ ਸਿੰਘ ਬਾਜਵਾ ਹੁਣਾਂ ਨੂੰ ਉਹਨਾਂ ਨੇ ਚੈਲੰਜ ਕੀਤਾ ਕਿ ਪ੍ਰਤਾਪ ਬਾਜਵਾ ਮੇਰੇ ਸਾਹਮਣੇ ਚੋਣ ਲੜ ਲੈਣ, ਮੈਨੂੰ ਤਾਂ ਬੀਜੇਪੀ ਨੇ ਟਿਕਟ ਦਿੱਤੀ ਆ, ਉਹ ਵੀ ਟਿਕਟ ਲਿਆਉਣ, ਤਾਂ ਫਿਰ ਪਤਾ ਲੱਗੂ ਕਿ ਨਿਹੰਗਾਂ ਦੇ ਬਾਟੇ ਵਾਂਗੂ ਕੌਣ ਮਾਂਜਿਆ ਜਾਂਦਾ। ਦੇਖਣਾ ਇਹ ਆ, ਕੰਪੇਨਿੰਗ ਆਪਦੀ ਸ਼ੁਰੂ ਕਰਨ ਜਾ ਰਹੇ ਆ ਰਵਨੀਤ ਬਿੱਟੂ, ਅੱਗੇ ਬਣਦਾ ਕੀ ਆ।